ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਈਵਨਿੰਗ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ, ਵਧੀਆ ਵਾ। ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਬਲੌਗ। ਤੇ ਟਾਈਮ ਹੋ ਗਿਆ ਵਾ ਸ਼ਾਮ ਦੇ ਸਾਢੇ ਚਾਰ ਤੇ ਆਪਾਂ ਲੱਗੇ ਸੀ ਸਬਜ਼ੀ ਬਣਾਉਣ। ਸਬਜ਼ੀ ਮੈਂ ਦਿਖਾਉਂਦੀ ਤੁਹਾਨੂੰ। ਗੋਭੀ ਮੈਂ ਗੋਭੀ ਕੱਟਤੀ, ਪਿਆਜ਼ ਵਗੈਰਾ ਕੱਟ ਕੇ ਰੱਖ ਲਿਆ, ਅਦਰਕ ਕੱਟ ਲਏ ਤੇ ਟਮਾਟਰ ਹੈ ਨਹੀਂ ਸੀ ਤੇ ਆਇਆ ਵੀ ਸੀ ਗਲੀ 'ਚ ਭਾਈ, ਮੈਂ ਭੁੱਲ ਗਈ ਲੈਣੇ। ਤੇ ਚਲੋ ਕੋਈ ਨਾ, ਤੇ ਆਪਾਂ ਹੁਣ ਬਣਾ ਲਈਏ ਗੋਭੀ ਤੇ ਮਿਲਦੇ ਹਾਂ ਤੁਹਾਨੂੰ ਗੋਭੀ ਬਣਾ ਕੇ।
ਇੱਥੇ ਆਪਾਂ ਰੱਖਤਾ ਸੀ ਤੇਲ ਗਰਮ ਹੋਣ ਦੇ ਲਈ ਅਤੇ ਤੇਲ ਗਰਮ ਹੋਣ ਤੋਂ ਬਾਅਦ ਉਹਦੇ ਵਿੱਚ ਮੈਂ ਪਾਤਾ ਸੀ ਥੋੜ੍ਹਾ ਜਿਹਾ ਜ਼ੀਰਾ ਅਤੇ ਥੋੜ੍ਹੀ ਜਿਹੀ ਰਾਈ। ਅਤੇ ਜਦੋਂ ਇਹ ਭੁੱਜ ਗਏ ਸੀਗੇ ਅਤੇ ਵਿੱਚ ਇਹਦੇ ਪਿਆਜ਼, ਮਿਰਚ ਅਤੇ ਅਦਰਕ ਮੈਂ ਪਾਤਾ ਸੀਗਾ। ਪਿਆਜ਼ ਭੁੰਨ ਲਏ ਸੀ ਆਪਾਂ ਅਤੇ ਇਹਦੇ ਵਿੱਚ ਮੈਂ ਐਡ ਕਰਤਾ ਸੀਗਾ ਨਮਕ, ਮਿਰਚ, ਹਲਦੀ ਅਤੇ ਗਰਮ ਮਸਾਲਾ, ਅਤੇ ਹੋਰ ਕੋਈ ਮਸਾਲੇ ਆਪਾਂ ਐਡ ਨਹੀਂ ਕਰਦੇ। ਅਤੇ ਥੋੜ੍ਹਾ ਜਿਹਾ ਪਾਣੀ ਪਾਤਾ ਸੀਗਾ ਤਾਂ ਕਿ ਨਮਕ ਮਿਰਚ ਪੱਕ ਜੇ। ਅਤੇ ਉਸ ਤੋਂ ਬਾਅਦ ਮੈਂ ਇਹਦੇ ਵਿੱਚ ਕਰਤੀ ਸੀ ਗੋਭੀ ਐਡ, ਅਤੇ ਕਿਉਂਕਿ ਮੈਂ ਸਟੀਮ 'ਤੇ ਹੀ ਬਣਾਉਣੀ ਆ ਅਤੇ ਇਹਦੇ ਵਿੱਚ ਜ਼ਿਆਦਾ ਪਾਣੀ ਨਹੀਂ ਪਾਉਂਦੇ ਹੈਗੇ, ਬਸ ਉਹ ਮੈਂ ਸਿਰਫ ਲੂਣ ਮਿਰਚ ਨੂੰ ਹੀ ਭੁੰਨਣ ਦੀ ਖਾਤਰ ਹੀ ਪਾਇਆ ਸੀਗਾ। ਅਤੇ ਗੋਭੀ ਐਡ ਕਰਨ ਤੋਂ ਬਾਅਦ ਮੈਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਤਾ ਸੀ। ਉਸ ਤੋਂ ਬਾਅਦ ਇਹਨੂੰ ਮੈਂ ਢੱਕਤਾ ਸੀਗਾ ਢੱਕਣ ਦੇ ਨਾਲ ਅਤੇ ਸਟੀਮ 'ਤੇ ਹੀ ਇਹਨੂੰ ਬਣਨ ਦੇਵਾਂਗੇ।
ਸਬਜ਼ੀ ਨੂੰ ਆਪਾਂ ਤੜਕਾ ਲਾਤਾ ਤੇ ਇੱਕ ਦੋ ਭਾਂਡੇ ਸੀਗੇ, ਉਹ ਵੀ ਆਪਾਂ ਵਾਸ਼ ਕਰਤੇ ਆ ਤੇ ਆਟਾ ਗੁੰਨ ਕੇ ਰੱਖ ਲਾਂਗੇ। ਹਜੇ ਨਹੀਂ ਰੱਖਣਾ, ਪਰ ਥੋੜ੍ਹੀ ਦੇਰ ਤੱਕ ਗੁੰਨਾਂਗੇ। ਤੇ ਬਾਹਰ ਆਪਣੇ ਨਾ ਕੱਪੜੇ ਸੁੱਕ ਗਏ ਆ, ਦੇਖ ਕੇ ਆਉਂਦੇ ਆ, ਜੇ ਕੋਈ ਗਿੱਲਾ ਹੋਇਆ ਤਾਂ ਪਲਟਾ ਦਾਂਗੇ, ਨਹੀਂ ਤਾਂ ਫਿਰ ਉਹਨਾਂ ਨੂੰ ਲਾਹ ਕੇ ਲੈ ਕੇ ਆਈਏ ਤੇ ਤੈਅ ਕਰਕੇ ਰੱਖ ਦਈਏ। ਇਹ ਸਭ ਤੋਂ ਔਖਾ ਕੰਮ ਆ ਜੀ, ਕੱਪੜਿਆਂ ਨੂੰ ਤੈਅ ਕਰਨਾ। ਮੈਨੂੰ ਤਾਂ ਬਹੁਤ ਔਖਾ ਲੱਗਦਾ। ਤੁਸੀਂ ਵੀ ਦੱਸਿਓ ਤੁਹਾਨੂੰ ਔਖਾ ਲੱਗਦਾ ਜਾਂ ਸੌਖਾ ਲੱਗਦਾ? ਮੈਨੂੰ ਤਾਂ ਬਹੁਤ ਔਖਾ ਲੱਗਦਾ। ਸਭ ਤੋਂ ਵੱਡਾ ਕੰਮ ਮੈਨੂੰ ਇਹ ਲੱਗਦਾ ਕੱਪੜਿਆਂ ਨੂੰ ਤੈਅ ਕਰਕੇ ਸਾਂਭਣਾ। ਚਲੋ ਜੀ, ਲਾਹ ਲਿਆਈਏ ਕੱਪੜੇ। ਸੀਰਤ ਉੱਧਰ ਸੁੱਤਾ ਪਿਆ ਤੇ ਕੱਪੜੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਬਾਹਰ। ਕੱਪੜੇ ਦੇਖੋ ਅੱਜ ਕਿੰਨੇ ਸੀ, ਫੁੱਲ ਤਾਰ ਹੋਈ ਪਈ ਆ। ਤੇ ਕੱਪੜੇ ਲਾਹ ਲਈਏ ਤੇ ਤੈਅ ਕਰਦੇ ਹਾਂ।
ਇੱਥੇ ਆ ਗਈ ਸੀ ਮੈਂ ਕੱਪੜੇ ਸਾਰੇ ਉਤਾਰ ਕੇ ਤਣੀ ਤੋਂ ਅਤੇ ਤੈਅ ਕਰਨ। ਇੱਥੇ ਮੈਂ ਕੱਪੜੇ ਤੈਅ ਕਰ ਰਹੀ ਸੀ ਅਤੇ ਕੱਪੜੇ ਤੈਅ ਕਰਨੇ ਵੀ ਬਹੁਤ ਔਖੇ ਲੱਗਦੇ ਆ ਜੀ, ਮੈਨੂੰ ਤਾਂ ਬਹੁਤ ਔਖੇ ਲੱਗਦੇ ਆ। ਧੋਣੇ ਸੌਖੇ ਆ ਅਤੇ ਉਸ ਤੋਂ ਬਾਅਦ ਇਹਨਾਂ ਨੂੰ ਸਾਂਭਣਾ ਸਭ ਤੋਂ ਔਖਾ ਕੰਮ ਆ। ਹਜੇ ਮੈਂ ਥੋੜ੍ਹੇ ਹੀ ਕੱਪੜੇ ਮਤਲਬ ਕਿ ਤੈਅ ਕਰੀ ਜਾ ਰਹੀ ਸੀਗੀ ਅਤੇ ਵਿੱਚ ਦੀ ਸੀਰਤ ਵੀ ਉੱਠ ਗਿਆ ਸੀਗਾ। ਇੱਥੇ ਦੇਖੋ, ਮੈਨੂੰ ਹੁਣ ਸੀਰਤ ਨੂੰ ਵੀ ਲੈ ਕੇ ਆਉਂਗੀ।
ਹੈਲੋ, ਅਸੀਂ ਉੱਠ ਗਏ ਸੀ। ਗੁੱਡ ਈਵਨਿੰਗ ਜੀ। ਹੈਲੋ ਕਰ ਦੋ, ਹੈਲੋ। ਉਹ ਪਹਿਲਾ ਪੁੱਤ ਗੁੱਛੇ ਆ ਹਜੇ ਥੋੜਾ ਜਿਹਾ। ਤੇ ਅਸੀਂ ਲੱਗਦੇ ਆ ਪਾਈ ਕੱਪੜਿਆਂ ਦੀਆਂ ਤਹਿਾਂ ਲਾਉਣ, ਹਨਾ ਵੀ? ਅਸੀਂ ਕੀ ਕਰਦੇ ਆ? ਕੱਪੜਿਆਂ ਦੀਆਂ ਤਹਿਾਂ ਲਾਉਂਦੇ ਆ। ਬਸ ਉਹਦੇ ਪਾਪਾ ਵੀ ਆਉਂਦੇ ਨੇ, ਪਾਪਾ ਵੀ ਆਉਂਦੇ ਨੇ।
ਆਹ ਆਹ ਕਿਹਦੀਆਂ ਜਰਾਬਾਂ? ਸੀਰਤ ਦੀਆਂ ਜਰਾਬਾਂ। ਹਮ? ਇਹ ਸੀਰਤ ਦੀਆਂ ਜਰਾਬਾਂ ਹੈਂ? ਸਭ ਤੋਂ ਵੱਧ ਕੱਪੜੇ ਸੀਰਤ ਦੇ ਹੁੰਦੇ ਆ। ਬਸ ਤੁਸੀਂ ਬਿੰਦੀਆਂ ਨਾਲ ਖੇਡੀ ਜਾਂਦੇ ਹੋ। ਇਹਨੂੰ ਜੀ ਬਹੁਤ ਸ਼ੌਂਕ ਆ ਬਿੰਦੀਆਂ ਨਾਲ ਖੇਡਣ ਦਾ। ਜੇ ਮੇਰੇ ਵੀ ਕੋਈ ਬਿੰਦੀ ਲੱਗੀ ਹੁੰਦੀ ਆ, ਇਹਨੇ ਲਾਹ ਕੇ ਬਸ ਉਹਦੇ ਨਾਲ ਖੇਡਣਾ ਸ਼ੁਰੂ ਕਰ ਦੇਣਾ। ਤੇ ਆ ਇਹਨੂੰ ਮੈਂ ਛੋਟਾ ਜਿਹਾ ਇੱਕ ਸਪੈਸ਼ਲ ਪੱਤਾ ਲਿਆ ਕੇ ਦਿੱਤਾ ਹੋਇਆ ਵਾ ਖੇਡਣ ਦੇ ਲਈ, ਹੈ ਨਾ ਸੀਰਤ? ਖੇਡਣ ਵਾਸਤੇ ਲਿਆ ਕੇ ਦਿੱਤਾ ਹੋਇਆ ਸੀ ਇਹਨੂੰ ਵੀ ਖੇਡੀ ਚੱਲ, ਲਾਈ ਚੱਲ, ਖੇਡੀ ਚੱਲ। ਤੇ ਬਾਕੀ ਕੱਪੜੇ ਆਪਾਂ ਤੈਅ ਕਰਕੇ ਰੱਖਤੇ ਆ, ਕੱਪੜੇ ਸਮੇਟ ਤੇ ਸਾਰੇ, ਤੇ ਸਬਜ਼ੀ ਆਪਣੀ ਬਣੀ ਜਾਂਦੀ ਆ, ਆਟਾ ਬਸ ਹੁਣ ਆਪਾਂ ਗੁੰਨ ਦਾਂਗੇ ਤੇ ਬਾਕੀ ਕੰਮ ਸੀਰਤ ਕਰੂ। ਹੈ ਸੀਰਤ? ਬਾਕੀ ਕੰਮ ਮੇਰੇ ਨਾਲ ਸੀਰਤ ਕਰਾਊ। ਇੱਕ ਤਾਂ ਜੀ ਇੱਕ ਗੱਲ ਹੋਰ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਸੀ। ਅਸੀਂ ਹੁਣ ਕਿੰਨੇ ਦਿਨਾਂ ਤੋਂ ਕੋਈ ਵੀਡੀਓ ਸ਼ੇਅਰ ਹੀ ਨਹੀਂ ਕੀਤੀ, ਕਿਉਂਕਿ ਇੱਕ ਤਾਂ ਸਾਡਾ ਵਾਈਫਾਈ ਨਹੀਂ ਸੀ ਚੱਲਦਾ, ਕਦੇ ਚੱਲ ਪੈਂਦਾ ਕਦੇ ਖੜ ਜਾਂਦਾ, ਕਦੇ ਚੱਲ ਪੈਂਦਾ ਕਦੇ ਖੜ ਜਾਂਦਾ। ਆਏ ਆ। ਪਹਿਲਾਂ ਤਾਂ ਇਹ ਸੀਗਾ ਵੀ ਹਨਾ ਅਸੀਂ ਮੁੱਲਾਂਪੁਰ ਹੀ ਰਹਿੰਦੇ ਸੀਗੇ, ਸ਼ਹਿਰ 'ਚ ਹੀ ਰਹਿੰਦੇ ਸੀਗੇ, ਉੱਥੇ ਤਾਂ ਕਦੇ ਕੋਈ ਪ੍ਰੋਬਲਮ ਆਈ ਨਹੀਂ ਸੀਗੀ। ਤੇ ਹੁਣ ਅਸੀਂ ਪਿੰਡ ਸ਼ਿਫਟ ਹੋ ਗਏ ਤੇ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਸਾਡਾ ਵਾਈਫਾਈ ਚਲਾ ਜਾਓ, ਉਹੀ ਆਈਡੀ ਤੇ ਕਹਿੰਦੇ ਸੀ ਚੱਕਰ ਚੱਲ ਜਾਣਾ ਵਾ। ਤੇ ਪਹਿਲਾਂ ਤਾਂ ਉਹ ਚਲਾਉਣੀ ਨਹੀਂ ਆਏ ਜੀ, ਠੀਕ ਆ। ਤੇ ਹੁਣ ਜਦੋਂ ਚਲਾ ਕੇ ਗਏ ਆ, ਕਦੇ ਚੱਲ ਜਾਂਦਾ ਕਦੇ ਖੜ ਜਾਂਦਾ, ਤੇ ਉਹ ਗੱਲ ਹੋਈ ਪਈ ਆ ਕਦੇ ਜਿਉਂ ਚਿੜੀਏ ਤੇ ਕਦੇ ਮਰ ਚਿੜੀਏ। ਜਦੋਂ ਸਾਨੂੰ ਲੱਗਦਾ ਅਸੀਂ ਕੋਈ ਵੀਡੀਓ ਸ਼ੂਟ ਵੀ ਕਰ ਲੈਂਦੇ ਆ ਤੇ ਅਪਲੋਡ ਕਰਨ ਦੇ ਟਾਈਮ ਤੱਕ ਖੜ ਜਾਂਦਾ ਗਾ। ਤੇ ਸਿਮ ਦੀ ਏਅਰਟੈਲ ਵਗੈਰਾ ਦੀ ਇੱਥੇ ਵੈਸੇ ਹੀ ਨਹੀਂ ਰੇਂਜ ਆਉਂਦੀ, ਪਤਾ ਹੀ ਨਹੀਂ ਕਿਉਂ ਨਹੀਂ ਆਉਂਦੀ, ਸਮਝ ਨਹੀਂ ਆਉਂਦੀ ਹੈਗੀ ਵੀ ਲੁਧਿਆਣੇ ਦੇ ਡਿਸਟ੍ਰਿਕਟ ਦੇ ਪਿੰਡ ਦੇ ਵਿੱਚ ਰੇਂਜ ਹੀ ਨਹੀਂ ਹੈਗੀ। ਤੇ ਜੇ ਗੱਲ ਵੀ ਕਰਨੀ ਆ ਤਾਂ ਛੱਤ ਤੇ ਜਾ ਕੇ ਕਰੋ, ਫਿਰ ਪ੍ਰੋਪਰ ਕਲੀਅਰ ਆਉਂਦੀ ਆ ਆਵਾਜ਼। ਤੇ ਉਹੀ ਗੱਲ ਹੋਈ ਪਈ ਆ ਸਾਡੇ ਨਾਲ ਤਾਂ ਬਸ ਵੀ ਕਦੇ ਜਿਉਂ ਚਿੜੀਏ ਤੇ ਕਦੇ ਮਰ ਚਿੜੀਏ, ਕਦੇ ਚੱਲ ਪੈਂਦਾ ਜੀ ਕਦੇ ਖੜ ਜਾਂਦਾ ਵਾ, ਤਾਂ ਹੀ ਅਸੀਂ ਕੋਈ ਵੀਡੀਓ ਨਹੀਂ ਅਪਲੋਡ ਕਰਦੇ ਸੀਗੇ। ਤੇ ਬਾਕੀ ਹੁਣ ਹੁਣ ਫਿਲਹਾਲ ਚੱਲ ਰਿਹਾ ਵਾ ਤੇ ਚੱਲਦਾ ਹੀ ਰਹੇ ਤਾਂ ਵਧੀਆ ਵਾ, ਤੇ ਉਸ ਤੋਂ ਬਾਅਦ ਹੀ ਫੇਰ ਹੀ ਵੀਡੀਓ ਅਪਲੋਡ ਹੋਣਗੀਆਂ, ਨਹੀਂ ਤਾਂ ਮੇਰਾ ਤਾਂ ਦਿਲ ਵੀ ਨਹੀਂ ਕਰਦਾ ਫਿਰ ਬਣਾਉਣ ਨੂੰ ਵੀਡੀਓ, ਐਵੇਂ ਫੋਨ ਦੀ ਹਨਾ ਸਟੋਰੇਜ ਹੀ ਫੁੱਲ ਕਰਨਾ ਜਦੋਂ ਅਪਲੋਡ ਹੀ ਨਹੀਂ ਹੁੰਦੀਆਂ। ਇੱਕ ਦਿਨ ਮੈਂ ਲਾ ਕੇ ਵੀ ਦੇਖਿਆ ਸੀਗਾ ਵਲੌਗ, ਮੈਂ ਕਿਹਾ ਚਲੋ ਲਾ ਦਿੰਦੀ ਆ, ਸਾਰੀ ਰਾਤ ਲੱਗਿਆ ਤੇ ਸਾਰਾ ਨੈੱਟ ਵੀ ਨਹੀਂ ਚੱਲਿਆ ਤੇ ਉਹ ਤਾਂ ਜੀ ਇੱਕ ਪਰਸੈਂਟ ਵੀ ਨਹੀਂ ਹੋਇਆ, ਜ਼ੀਰੋ ਤੇ ਹੀ ਰਿਹਾ। ਕੀ ਵੀਡੀਓ ਅਪਲੋਡ ਕਰ ਦਾਂਗੇ ਹਨਾ ਸੀਰਤ, ਅਸੀਂ ਕੀ ਵੀਡੀਓ ਅਪਲੋਡ ਕਰ ਦਾਂਗੇ। ਚਲੋ ਜੀ, ਤੇ ਬਾਕੀ ਚਲੋ ਜੀ ਆਟਾ ਗੁੰਨਦੀਏ ਹੁਣ, ਤੇ ਇਹਨੇ ਤਾਂ ਹੁਣ ਖੇਡੀ ਜਾਣਾ ਵਾ, ਤੇ ਮਿਲਦੇ ਆ ਤੁਹਾਨੂੰ ਅੱਗੇ ਅਸੀਂ ਹਨਾ। ਤੇ ਬਾਹਰ ਸਾਨੂੰ ਕੁੱਕੜਾਂ ਦੀਆਂ ਆਵਾਜ਼ਾਂ ਆਉਣ ਲੱਗ ਗਈਆਂ, ਅਸੀਂ ਦੁੱਧ ਵੀ ਲੈ ਕੇ ਆਉਣਾ, ਕੁੱਕੜਾਂ ਦੀਆਂ ਆਵਾਜ਼ਾਂ ਆਉਣ ਲੱਗ ਗਈਆਂ ਹੁਣ ਸਾਨੂੰ। ਚਲੀਏ, ਚਲੋ ਜੀ ਮਿਲਦੇ ਆ ਤੁਹਾਨੂੰ ਫਿਰ ਅਸੀਂ।
ਕੱਪੜੇ ਸਾਰੇ ਸਮੇਟਣ ਤੋਂ ਬਾਅਦ, ਸੀਰਤ ਨੂੰ ਖੇਡ ਲਾਉਣ ਤੋਂ ਬਾਅਦ ਮੈਂ ਆ ਗਈ ਸੀ ਇੱਥੇ ਕਿਚਨ ਦੇ ਵਿੱਚ। ਅਤੇ ਕਿਚਨ ਦੇ ਵਿੱਚ ਆ ਕੇ ਮੈਂ ਕੱਟ ਕੇ ਧਨੀਆ ਸਬਜ਼ੀ 'ਚ ਪਾਤਾ ਸੀਗਾ। ਸਬਜ਼ੀ ਆਪਣੀ ਰੈਡੀ ਸੀਗੀ। ਬਹੁਤ ਹੀ ਜ਼ਿਆਦਾ ਵਧੀਆ ਸਬਜ਼ੀ ਬਣੀ ਸੀਗੀ, ਟੇਸਟ ਬਹੁਤ ਜ਼ਿਆਦਾ ਵਧੀਆ ਸੀ ਕਿਉਂਕਿ ਘਰ ਦੀ ਗੋਭੀ ਸੀ ਇਹ, ਇਸ ਕਰਕੇ। ਅਤੇ ਸਾਈਡ 'ਤੇ ਮੈਂ ਰੱਖਿਆ ਸੀ ਦੁੱਧ ਗਰਮ ਹੋਣ ਲਈ। ਅਤੇ ਉਸ ਤੋਂ ਬਾਅਦ ਮੈਂ ਲੱਗ ਗਈ ਸੀ ਇੱਥੇ ਨਾਲ ਹੀ ਆਟਾ ਗੁੰਨ ਕੇ ਰੱਖਣ। ਆਟਾ ਗੁੰਨਣ ਤੋਂ ਬਾਅਦ ਮੈਨੂੰ ਇਹ ਸੀਗਾ ਵੀ ਚਲੋ ਜਿਹੜੇ ਮੋਟੇ ਮੋਟੇ ਕੰਮ ਆ ਇਹ ਖਤਮ ਹੋ ਜਾਣਗੇ ਵੀ ਬਾਅਦ ਵਿੱਚ ਸੌਖਾ ਵਾ, ਜਦੋਂ ਇਹਦੇ ਪਾਪਾ ਆਉਣਗੇ ਵੀ ਉਦੋਂ ਨਾਲ ਦੀ ਨਾਲ ਆਪਾਂ ਫੁਲਕੇ ਬਣਾ ਲਾਂਗੇ, ਕਿਉਂਕਿ ਸੀਰਤ ਦਾ ਨਹੀਂ ਪਤਾ ਕਦੋਂ ਇਹ ਰੋਣ ਲੱਗ ਜਾਵੇ ਹੈ ਨਾ। ਜਿੰਨਾ ਚਿਰ ਖੇਡਦੀ ਆ ਤਾਂ ਖੇਡਦੀ ਆ, ਨਹੀਂ ਤਾਂ ਫਿਰ ਜਿੱਦ ਕਰਨ ਲੱਗ ਜਾਂਦੀ ਆ। ਸ਼ਾਮ ਨੂੰ ਇਹਨੂੰ ਇਹ ਹੁੰਦਾ ਗਾ ਕਿ ਮੈਂ ਹੈ ਨਾ ਮੰਮਾ ਦੇ ਕੋਲ ਹੀ ਰਵਾਂ। ਅਤੇ ਇਸ ਕਰਕੇ ਮੈਂ ਫਿਰ ਆਟਾ ਗੁੰਨ ਕੇ ਵੀ ਰੱਖਤਾ ਸੀ, ਦੁੱਧ ਨੂੰ ਉਬਾਲ ਵੀ ਦਿੱਤਾ ਸੀਗਾ ਅਤੇ ਜੋ ਇੱਕ ਦੋ ਭਾਂਡੇ ਸੀਗੇ ਉਹ ਵੀ ਆਪਾਂ ਇੱਥੇ ਵਾਸ਼ ਕਰਕੇ ਰੱਖਤੇ ਸੀ।
ਸਬਜ਼ੀ ਬਣ ਗਈ ਹੈ ਇੱਥੇ ਆਪਣੀ ਤੇ ਆਟਾ ਵੀ ਆਪਾਂ ਗੁੰਨ ਕੇ ਰੱਖਤਾ। ਤੇ ਬਸ ਹੁਣ ਜਿਹੜੇ ਤੇ ਜਦੋਂ ਪਾਪਾ ਆਉਣਗੇ ਉਦੋਂ ਬਣਾਵਾਂਗੇ ਆਪਾਂ ਰੋਟੀ। ਆ ਰਿਹਾ ਆਪਣਾ ਵਾਈਫਾਈ ਨੈਟ ਪਲੱਸ ਦਾ, ਤੇ ਹੁਣ ਤਾਂ ਇਹ ਚੱਲੀ ਜਾਂਦਾ ਗਾ, ਬਾਕੀ ਪਤਾ ਨਹੀਂ ਇਹਦਾ ਕਦੋਂ ਇਹਨੇ ਖੜ ਜਾਣਾ ਵਾ, ਰੱਬ ਹੀ ਰਾਖਾ ਇਹਦਾ ਤਾਂ ਹੁਣ। ਤੇ ਵੈਸੇ ਇਹ ਉੱਪਰ ਇੱਥੇ ਰੱਖਿਆ ਹੋਇਆ ਵਾ ਤੇ ਮੈਨੂੰ ਨਾ ਇਹਦੀ ਸਲਾਈਡ ਨਹੀਂ ਮਿਲ ਰਹੀ ਜਿਹਦੇ 'ਤੇ ਇਹ ਫਿਕਸ ਸੀਗਾ। ਮੈਂ ਪਤਾ ਨਹੀਂ ਕਿੱਥੇ ਰੱਖ ਲਈ, ਮੇਰੇ ਮੈਨੂੰ ਲੱਭ ਨਹੀਂ ਰਹੀ ਹੈਗੀ। ਮੈਂ ਤੇ ਪਾਪਾ ਨੂੰ ਵੀ ਕਿਹਾ ਕਿ ਮੈਨੂੰ ਲੱਭਾ ਦਿਓ ਤੇ ਫਿਰ ਇਹ ਇੱਥੇ ਆਪਦੀ ਜਗ੍ਹਾ 'ਤੇ ਹੀ ਆ ਜਾਊਗਾ ਜਿੱਥੇ ਸੀਗਾ। ਮੈਂ ਪਤਾ ਨਹੀਂ ਕਿੱਥੇ ਰੱਖਤੀ, ਪਹਿਲਾਂ ਇਹ ਉਧਰਲੀ ਸਾਈਡ ਲਵਾਇਆ ਸੀ। ਤੇ ਬਸ ਇਹਨੇ ਬਹੁਤ ਪਰ ਸਾਨੂੰ ਤੰਗ ਕੀਤਾ ਹੋਇਆ, ਬਹੁਤ ਦੁਖੀ ਕੀਤਾ ਪਿਆ ਇਹਨੇ ਸਾਨੂੰ। ਕਰੀਏ ਆਜੋ, ਦੇਖ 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 ਕਿੱਦਾਂ ਇਹਨੂੰ ਬਾਹਰ ਜਾਣ ਦੀ ਕਾਹਲੀ ਆ। ਆ ਤੋੜੇ ਸੀ ਅਸੀਂ ਮਸੰਮੀ, ਮਸੰਮੀ ਨਹੀਂ ਸੰਤਰੇ, ਸੱਟ ਤਾਂ ਇਹਨੇ ਇੱਥੇ। ਤੇ ਇੱਧਰ ਕੀ ਦੇਖਣ ਚੱਲਿਆ ਇਹ? ਮੁਰਗੇ ਦੇਖਣ ਚੱਲਿਆ, ਮੁਰਗੇ ਦੇਖ। ਇੱਧਰ ਮੁਰਗੇ ਆ, ਇਹ ਮਗਰ ਪੈ ਜਾਣੇ ਆਪਣੇ, ਆਪਣੇ ਮਗਰ ਪੈ ਜਾਣੇ ਆ ਪੁੱਤ। ਦੇਖ ਲਓ। ਜੂਸ ਪੀਣਾ? ਜੂਸ? ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ। ਲਓ ਜੀ, ਇਹਦੀ ਬਾਲ ਬਣਾਈ ਫਿਰਦਾ ਤੇ ਜਿਹੜੀਆਂ ਬੋਲਾਂ ਨੇ ਉਹਦੇ ਨਾਲ ਖੇਡਿਆ ਨਹੀਂ ਪੈਂਦਾ, ਮਗਰੋਂ ਸਿੱਟ ਦਿੰਦਾ ਗਾ। ਤੇ ਆ ਆਪਣੇ ਹੈਗੇ ਆ ਸੋਹਣੇ ਸੋਹਣੇ ਗੁਲਾਬ, ਇੱਧਰ ਆਪਣੇ ਅਮਰੂਦ, ਪਾਲਕ, ਧਨੀਆ, ਮੇਥੀ, ਮੇਥੇ, ਲਸਣ ਤੇ ਸਰੋਂ। ਤੇ ਆ ਆਪਣੇ ਲੱਗੇ ਹੋਏ ਆ ਸੰਤਰੇ ਤੇ ਇਹਨਾਂ ਦਾ ਫਰੈਸ਼ ਫਰੈਸ਼ ਜੂਸ ਮੈਂ ਸੀਰਤ ਨੂੰ ਕੱਢ ਕੇ ਦਿੰਦੀ ਹੁੰਦੀ ਆ ਇਹਨਾਂ ਦਾ ਜੂਸ, ਸੀਰਤ ਪੀ ਲੈਂਦੀ ਆ ਰੋਜ਼ ਹੀ। ਤੇ ਹੁਣ ਹਾਂ ਹਾਂ ਪੁੱਤ ਹਾਂ, ਆ ਦੇਖਿਓ ਕਿੱਥੇ ਕਿੱਥੇ ਇਹਨੇ ਸੁੱਟਿਆ ਪਿਆ, ਬਹੁਤ ਖਲਾਰੇ ਪਾਉਂਦੀ ਆ ਇਹ।
ਨਾ ਪੁੱਤਾਂ, ਇਹ ਸਮਾਨ ਇੱਧਰ ਉੱਧਰ ਬਹੁਤ ਸਿੱਟਿਆ ਤੁਸੀਂ ਅੱਜ, ਬਹੁਤ ਖਲਾਰਾ ਪਾਇਆ। ਆਹ ਥੈਲਾ ਵੀ ਚੁੱਲ੍ਹੇ ਕੋਲੋਂ ਉੱਡ ਕੇ ਕਿੱਧਰ ਦੀ ਕਿੱਧਰ ਚਲਿਆ ਗਿਆ। ਇਹ ਸਾਰੇ ਸੀਰਤ ਦੇ ਕੰਮ ਆ। ਇਹ ਸਾਰੇ ਗੱਤੇ ਗੁੱਤੇ ਅਸੀਂ ਚੁੱਲ੍ਹੇ 'ਚ ਲਾ ਦੇਣੇ ਆ, ਅੱਗ ਮਚਾ ਲਈਦੀ ਆ, ਹਨਾ ਸੀਰਤ? ਹਾਈ, ਕੀ ਕਹਿੰਦੇ ਹੋ? ਚੰਗਾ, ਪਹਿਲਾਂ ਮੈਨੂੰ ਦੱਸੋ ਕੀ ਕਹਿੰਦੇ ਹੋ ਤੁਸੀਂ? ਮੈਂ ਬਾਹਰ ਨਹੀਂ ਜਾਣਾ, ਬਾਹਰ ਨਹੀਂ ਜਾਣਾ, ਬਾਹਰ ਨਹੀਂ ਜਾਣਾ, ਬਾਹਰ ਨਹੀਂ ਜਾਣਾ। ਬਾਸਕਟ ਕਰ ਦੋ, ਬਾਸਕਟ ਕਰ ਦੋ ਉੱਥੇ। ਚਲੋ ਬਾਸਕਟ ਕਰ ਦੋ। ਬਹਿ ਜਾਓ, ਬਹਿ ਜਾਓ, ਬਹਿ ਜਾਓ। ਹਾਂਜੀ, ਸੀਰਤ ਆਵਾਜ਼ਾਂ ਮਾਰੀ ਜਾਂਦਾ ਬਾਹਰ। ਤੁਸੀਂ ਖਾਣੀ ਹੈ ਰੋਟੀ ਸੀਰਤ? ਹਾਂ, ਰੋਟੀ ਖਾਣੀ ਆ?
ਰੋਟੀ ਖਾਣੀ ਪੁੱਤ?
ਆਪਾਂ ਬਣਾਉਂਦੇ ਸੀ ਰੋਟੀ ਤੇ ਸੀਰਤ ਦੇ ਪਾਪਾ ਆ ਗਏ ਘਰੇ, ਤੇ ਬਸ ਹੁਣ ਆਪਾਂ ਨੂੰ ਰੋਟੀ ਫੜਾ ਦੇਣੀ ਆ ਨਾਲ ਦੀ ਨਾਲ ਹੀ। ਸੀਰਤ ਨੇ ਵੀ ਖਾਣੀ ਆ। ਹੈ ਸੀਰਤ ਓਏ,
ਇੱਕ ਮੰਮਾ ਮੰਮਾ ਮੰਗਿਆ
ਸੀਰਤ ਰੋਟੀ ਖਾਣੀ ਆ?
ਉਹਨੇ ਆ ਕੇ ਦੱਸ ਗਿਆ। ਕੀ ਹੋ ਗਿਆ?
ਗੁੱਸੇ ਲੱਗਦਾ ਇਹ।
ਆ ਜਾ। ਆ ਜਾ। ਇੱਥੇ ਬਹਿ ਜਾਓ, ਪਾਪਾ ਕੋਲ ਬਹਿ ਜਾਓ, ਇੱਥੇ ਖੇਡੋ। ਆ ਆ ਜਾਓ, ਆ ਜਾਓ। ਹਾਂ ਪੁੱਤ, ਨਾ ਮੇਰੀ ਗੁੱਗੂ ਜੀ। ਓਏ ਨੂਰ ਨਾਲ ਖੇਡਿਆ ਸੀ ਤੂੰ? ਨੂਰ ਕੇ ਘਰੇ ਜਾਇਆ ਸੀਗਾ?
ਹਾਂ, ਉਹ ਛੱਡ ਕੇ ਗਈਆਂ ਹੁਣੇ ਹੀ, ਥੋੜਾ ਟਾਈਮ ਪਹਿਲਾਂ ਹੀ।
ਆ ਜਾ, ਆ ਜਾ ਮੇਰੇ ਕੋਲ ਪੁੱਤ ਜੀ। ਚੀਜੀ ਦਾ ਖਾ ਕੇ ਹਟਿਆ। ਕੌਣ ਬੈਠਾ?
ਫੜੋ ਰੋਟੀ।
ਉਹ ਕੋਲ ਬੈਠਾ? ਕਾਕਾ ਬੈਠਾ ਵਾ। ਉਹ ਪਿਆ ਦੇ ਫੋਨ ਫਾਨ ਕਿੱਥੇ ਆਪਣੇ?
ਫੋਨ ਵਾਲੇ ਕਿੱਥੇ ਆ? ਫੋਨ ਤੇਰਾ ਟੈਂਕ ਕਿੱਥੇ ਆ?
ਹਾਂ, ਫੜਿਓ ਮਾੜਾ ਜਿਹਾ, ਉਹ ਰਹਿ ਗਈ ਲਿਆਉਣ ਵਾਲੀ।
ਅੱਛਾ, ਸਬਜ਼ੀ ਸਾਗ ਨਹੀਂ ਕੀਤਾ ਅੱਜ?
ਸਾਗ ਪਿਆ, ਮੈਂ ਸਬਜ਼ੀ ਬਣਾ ਲਈ ਸੀਗੀ, ਫਿਰ ਜਿਹੜੀ ਭੈਣ ਉਹਨਾਂ ਕੋਲੋਂ ਲੈ ਕੇ ਆਏ ਸੀਗੇ,
ਅੱਛਾ, ਆ ਜਾ ਉਰੇ।
ਮੈਨੂੰ ਆਏ ਸੀਗਾ ਵੀ ਫਿਰ ਉਹ ਉਹ ਨਾ ਹੋ ਜੇ, ਖਰਾਬ ਨਾ ਹੋ ਜੇ ਗੋਭੀ। ਵੈਸੇ ਮੈਂ ਰੱਖ ਲਏ, ਆਪਾਂ ਪਰੌਂਠੇ ਵੀ ਬਣਾਵਾਂਗੇ ਗੋਭੀ ਵਾਲੇ।
ਅੱਛਾ,
ਮੈਂ ਕਿਹਾ ਬਾਥਰੂਮ ਵੀ ਬਣਾ ਲਈ ਸੀ, ਫਿਰ ਮੈਂ
ਇੱਧਰ ਆ ਫਿਰ, ਇੱਧਰ ਇੱਧਰ ਤੇ ਇੱਧਰ ਮੂੰਹ ਨਹੀਂ ਆਉਣਾ ਤੇਰਾ।
ਸਾਹਮਣੇ ਬਿਠਾ ਲੈਣਾ ਸੀ। ਕੋਈ ਨਾ,
ਇਹ ਤਾਂ ਮੂੰਹ ਨਹੀਂ ਆਉਣਾ ਫਿਰ ਇੱਧਰ ਨੂੰ।
ਮੈਂ ਉੱਧਰ ਕਰ ਦਿੰਦੀ ਆ।
ਕੋਈ ਨਾ ਕੋਈ ਨਾ, ਪਿਆ ਰਹਿਣ ਦੇ। ਖਾ ਲੋ, ਖਾ ਲੋ, ਖਾ ਲੋ, ਆਪੇ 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 ਖਾ ਲੋ।
ਸਾਗ ਠੰਡਾ ਪਿਆ, ਤੜਕਿਆ ਹੋਇਆ ਜੇ ਲੈਣਾ।
ਰਹਿਣ ਦੇ।
ਆ ਤੁਹਾਡਾ ਪਾਣੀ ਪਿੱਛੇ ਪਿਆ। ਤੇ ਸੀਰਤ ਰੋਟੀ ਖਾਣ ਲੱਗਿਆ?
ਹਾਂ, ਆਪੇ ਹੀ।
ਖਾ ਲਓ ਪੁੱਤ, ਖਾ ਲਓ, ਖਾ ਲਓ।
ਨਾ
ਆਉਣੀ ਆ।
ਖਾ ਲਾ ਪੁੱਤ, ਖਾ ਲਾ। ਛੋਟੀ ਹੋਈ ਬੁਰਕੀ ਖਾ ਲਾ, ਕੋਈ ਨਾ।
ਇੱਧਰ ਆਪਾਂ ਦੁੱਧ ਰੱਖ ਲਿਆ ਗਰਮ ਕਰਨ ਨੂੰ, ਪੀਣ ਵਾਲਾ ਦੁੱਧ ਸੀਰਤ ਦਾ, ਸੀਰਤ ਦੇ ਪਾਪਾ ਦਾ ਤੇ ਮੇਰਾ। ਬਾਕੀ ਆਪਾਂ ਸੈਲਫ ਵਗੈਰਾ ਸਾਫ਼ ਕਰਤੀ, ਭਾਂਡੇ ਵਗੈਰਾ ਸਾਫ਼ ਕਰਕੇ ਰੱਖ ਤੇ ਬਸ ਆ ਦੁੱਧ ਵਾਲੇ ਰਹਿ ਗਏ ਆ। ਤੇ ਇੱਧਰ ਸੀਰਤ ਆਪਣਾ ਲੱਗਿਆ ਪਿਆ ਖੇਡਣ। ਕੀ ਖਲਾਰੇ ਪਾਏ ਹੋਏ ਆ ਇਹਨੇ?
ਹਾਂ, ਛੱਡ ਦੇ, ਛੱਡ ਦੋ।
ਕੀ ਖਲਾਰੇ ਪਾਏ ਆ ਇਹ? ਹੈਂ,
ਸਾਰੀਆਂ ਬੋਲਾਂ ਬੋਲਾਂ ਖਿਲਾਰੀਆਂ ਪਈਆਂ। ਆ ਜਾਓ ਰੇ।
ਕਿੰਨਾ ਕੁਛ ਖਲਾਰੀ ਬੈਠਾ। ਓਏ ਸੀਰਤ, ਕੀ ਕਰਦੇ ਹੋ? ਪਤਾ ਨਹੀਂ ਕਿਹੜੀ ਭਾਸ਼ਾ ਬੋਲਦਾ ਇਹ।
ਲੈ ਮੈਨੂੰ ਦੇ ਦਿਓ, ਲਿਆਓ, ਇਹਨੂੰ ਸਹੀ ਕਰੀਏ, ਸਹੀ ਕਰਦੇ ਇਹਨੂੰ। ਇਹ ਤਾਂ ਪਾਟ ਗਈ ਬੋਲ, ਉਹਦਾ ਪਾਟ ਗਈ।
ਹੂੰ ਇਹ ਨਾ ਉੱਤੇ ਪੈਰ ਵੀ ਰੱਖ ਦਿੰਦਾ।
ਆ ਪੈਰ ਤੇ ਪੈਰ ਰੱਖਿਆ ਹੋਇਆ ਬਾਲ
ਪੁੱਠੇ ਕੰਮ ਕਰਦਾ ਇਹ, ਪੁੱਠੇ ਕੰਮ।
ਆ ਫਿਰਦਾ ਹਲਤਾ ਕਰਦਾ ਸੀ। ਹਾਂ ਹਾਂ ਹਾਂ, ਆ ਫਿਰਦਾ ਸੀ ਤੈਲਤਾ ਕਰਦਾ। ਕਦੇ ਚੱਪਲਾਂ ਚੱਕ ਲਈਆਂ, ਉਦੋਂ ਪਹਿਲਾਂ ਗੇਂਦਾ ਗੁੰਦਾ ਖਿਲਾਰ ਕੇ ਹਟਿਆ ਵਾ। ਹਾਂ ਹਾਂ, ਕੀ ਕਰਨਾ ਵਾ? ਆਹ ਪਾਉਣੀਆਂ ਚੱਪਲਾਂ, ਪਾਉਣੀਆਂ ਵਾ ਚੱਪਲਾਂ, ਪਾਉਣੀਆਂ ਵਾ। ਕਿੱਥੇ ਪਾਉਣੀਆਂ ਵਾ? ਪੈਰਾਂ 'ਚ ਪਾਉਣੀਆਂ ਵਾ? ਮੈਂ ਕਹਿੰਦਾ ਤੇਰੇ ਲਾਈ ਦਿੰਨੇ ਚੱਪਲਾਂ ਆਪਾਂ। ਇਹ ਐ ਦੂਜੀ ਵੀ ਚੱਕ ਲਿਆ। ਇੱਥੇ ਗੋਦੀ 'ਚ ਬਹਿ ਜਾਓ ਆ ਕੇ, ਗੋਦੀ 'ਚ ਬਹਿ ਜਾਓ। ਇੱਥੇ ਆ ਜਾਓ, ਗੋਦੀ 'ਚ ਆ ਜਾਓ। ਆ ਗਿਆ, ਆ ਗਿਆ। ਸਿੱਧੀ ਸਹੀ ਹੋ ਗਏ, ਬੈਠੋ। ਸਹੀ ਹੋ ਗਏ, ਤਾਂ ਨੂੰ ਹੋ ਗਏ। ਉਹ ਪੋਨਾ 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 ਦੇ ਬੂਟ ਲਾ ਕੇ ਪੋਨਾ ਪੁੱਤ। ਇਹਨੂੰ ਹੁਣ ਇਹ ਆ ਵੀ ਆ ਮੇਰੇ ਬੂਟ ਲਾ ਦਿਓ ਤੇ ਹੁਣ ਚੱਪਲਾਂ ਪਾ ਦਿਓ, ਕਿਉਂਕਿ ਇੱਕ ਤਾਂ ਉਹ ਅਲਾਰਮ ਜਿਹਾ ਉਹਦੇ ਵਿੱਚ ਪੀਂ ਪੀਂ ਜੇ ਕਰਦੀਆਂ ਰਹਿੰਦੀਆਂ, ਬਾਜੇ ਜੇ ਵੱਜੀ ਜਾਂਦੇ ਆ। ਕੁਛ ਇਹਨੂੰ ਉਹ ਵਧੀਆ ਲੱਗਦੇ ਆ, ਕੁਛ ਐਂ ਵੀ ਹੁਣ ਸਾਰੀ ਦਿਹਾੜੀ ਦੇ ਬੂਟ ਪਾਏ ਹੋਏ ਆ, ਵੀ ਹੁਣ ਜਵਾਕ ਨੂੰ ਵੀ ਐਂ ਹੁੰਦਾ ਵਾ ਵੀ ਲਾ ਦੋ ਹੁਣ ਬੂਟ ਵਗੈਰਾ।
ਹਾਂਜੀ, ਆਪਾਂ ਕਰਦੇ ਹਾਂ ਜੀ ਵੀਡੀਓ ਇੱਥੇ ਐਂਡ, ਤੇ ਬਾਕੀ ਤੁਸੀਂ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰੋ ਤੇ ਆਪਣੇ ਭੈਣਾਂ ਭਰਾਵਾਂ ਤੇ ਯਾਰਾਂ ਦੋਸਤਾਂ ਤੋਂ ਵੱਧ ਤੋਂ ਵੱਧ ਸਬਸਕ੍ਰਾਈਬ ਕਰਾਓ, ਕਿਉਂਕਿ ਆਪਣਾ ਪੁਰਾਣਾ ਚੈਨਲ ਡਿਲੀਟ ਹੋ ਗਿਆ ਸੀਗਾ। ਤੇ ਇਹਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਵੱਧ ਤੋਂ ਵੱਧ ਸਪੋਰਟ ਕਰੋ ਤੇ ਆਪਾਂ ਨਵੀਆਂ ਨਵੀਆਂ ਵੀਡੀਓ ਆਪਾਂ ਨਵੀਆਂ ਨਵੀਆਂ ਵੀਡੀਓ ਵਗੈਰਾ ਲਿਆਉਂਦੇ ਰਵਾਂਗੇ। ਤੇ ਮਿਲਦੇ ਹਾਂ ਜੀ। ਹਾਂਜੀ ਪੁੱਤ, ਗੁੱਡ ਬਾਏ, ਗੁੱਡ ਨਾਈਟ ਕਰ ਦੋ, ਗੁੱਡ ਨਾਈਟ, ਬਾਏ ਕਰ ਦੋ, ਬਾਏ। ਬਚ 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 ਬਚ। Okay, good night.